Thank you, thank you. Sarang Baba ji ਪੰਜਵੇਂ ਤੋਂ। ਮੌਜੂਦ ਹਸਤੀਆਂ ਸਾਰੀਆਂ ਬੈਠੀਆਂ ਨੇ, ਬੜੇ ਵੱਡੇ singer ਬੈਠੇ ਨੇ ਔਰ ਮੈਨੂੰ ਮੌਕਾ ਮਿਲਿਆ। ਸੋ ਕੋਸ਼ਿਸ਼ ਕਰਦਾ, ਮੇਰੀ ਕੋਸ਼ਿਸ਼ ਹੈ, ਮੈਂ ਦੁਬਾਰਾ ਰਿਪੀਟ ਕਰਦਾ ਫਿਰ, ਮੇਰੀ ਕੋਸ਼ਿਸ਼ ਹੈ। ਮੈਂ ਇੱਕ ਬਜ਼ੁਰਗ ਬਾਪੂ ਜੀ ਨੂੰ ਪੁੱਛਦਾ ਕਿ ਬਾਪੂ ਜੀ, ਤੁਸੀਂ ਟੀਵੀ ਕਿਉਂ ਨਹੀਂ ਦੇਖਦੇ? ਅੱਜ ਕੱਲ ਮਾਹੌਲ ਇਦਾਂ ਦਾ ਹੈ ਕਿ ਤੁਸੀਂ ਹਰ ਕਮਰੇ ਦੇ ਵਿੱਚ ਟੀਵੀ ਐਫੋਰਡ ਨਹੀਂ ਕਰ ਸਕਦੇ। ਤੁਹਾਨੂੰ ਇੱਕੋ ਥਾਂ ਤੇ ਕਈ ਪਰਿਵਾਰ ਇਦਾਂ ਦੇ ਆ ਕਿ ਟੀਵੀ ਦੇਖਣਾ ਪੈਂਦਾ ਹੈ। ਸੋ ਟੀਵੀ 'ਚ ਕੀ ਕੁਝ ਆਉਂਦਾ ਹੈ? ਸੋ ਮੈਂ ਬਜ਼ੁਰਗ ਬਾਪੂ ਜੀ ਨੂੰ ਪੁੱਛਦਾ ਕਿ ਬਾਪੂ ਜੀ, ਤੁਸੀਂ ਟੀਵੀ ਕਿਉਂ ਨਹੀਂ ਦੇਖਦੇ? ਔਰ ਬਾਪੂ ਜੀ ਮੈਨੂੰ ਟੀਵੀ ਨਾ ਵੇਖਣ ਦਾ ਕਾਰਨ ਦੱਸਦੇ ਆ। ਇੱਕ ਕਾਮੇਡੀ ਟੱਚ ਵੀ ਹੈ ਔਰ ਇੱਕ ਸੇਧ ਵੀ ਹੈ, ਔਰ ਤੁਹਾਡਾ ਪਿਆਰ ਚਾਹੀਦਾ ਜੇ ਤੁਸੀਂ ਮੈਨੂੰ ਤਾਲੀਆਂ ਨਾਲ ਇਜਾਜ਼ਤ ਦਿਓ ਤਾਂ। ਸ਼ੁਕਰੀਆ, ਮਿਹਰਬਾਨੀ। ਹਾਂ, ਟੀਵੀ ਉੱਤੇ ਨੰਗ ਧੜਕੀਆਂ ਨੱਚਦੀਆਂ ਰਹਿੰਦੀਆਂ ਨੇ, ਨਾ ਬੇਬੇ ਤੇ ਨਾ ਬਾਪੂ ਦੀ ਸ਼ਰਮ ਕੋ ਲੈਂਦੀਆਂ ਨੇ। ਟੀਵੀ ਉੱਤੇ ਨੰਗ ਧੜਕੀਆਂ ਨੱਚਦੀਆਂ ਰਹਿੰਦੀਆਂ ਨੇ, ਨਾ ਬੇਬੇ ਤੇ ਨਾ ਬਾਪੂ ਦੀ ਸ਼ਰਮ ਕੋ ਲੈਂਦੀਆਂ ਨੇ। ਨੂੰਹਾਂ ਧੀਆਂ ਵਿੱਚ ਤੂੰ ਦੱਸ ਮੈਂ ਕਿੱਦਾਂ ਹੁੱਬ ਕੇ ਬੈਠਾ, ਨੂੰਹਾਂ ਧੀਆਂ ਵਿੱਚ ਤੂੰ ਦੱਸ ਮੈਂ ਕਿੱਦਾਂ ਹੁੱਬ ਕੇ ਬੈਠਾ। ਮੇਰਾ ਜੀ ਕਰਦਾ ਕਾਕਾ, ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮਲਕਾ ਸ਼ਰਾਵਤ ਰਾਖੀ ਸਾਵੰਤ ਤੇ ਬਿਪਾਸ਼ਾ ਹੈ, ਪੂਰੇ ਕੱਪੜੇ ਪਾਉਣਗੀਆਂ ਮੇਰੇ ਮਨ ਵਿੱਚ ਆਸ਼ਾ ਹੈ। ਮਲਕਾ ਸ਼ਰਾਵਤ ਰਾਖੀ ਸਾਵੰਤ ਤੇ ਬਿਪਾਸ਼ਾ ਹੈ, ਉਹ ਪੂਰੇ ਕੱਪੜੇ ਪਾਉਣਗੀਆਂ ਮੇਰੇ ਮਨ ਵਿੱਚ ਆਸ਼ਾ ਹੈ। ਇਸ ਚੁੰਨੀ ਦੀ ਖਾਤਰ ਕਈਆਂ ਨੇ ਜਾਨ ਗਵਾਈ ਹੈ, ਸੋਨੀ ਫੈਸ਼ਨ ਪੱਟੀ ਹੈ ਜੋ ਤੂੰ ਗਲ ਵਿੱਚ ਪਾਈ ਹੈ। ਕੀ ਸਿੱਖਣਗੀਆਂ ਤੁਹਾਡੇ ਤੋਂ ਆ ਧੀਆਂ ਅਤੇ ਤੇਰੇ ਕਾ, ਕੀ ਸਿੱਖਣਗੀਆਂ ਤੁਹਾਡੇ ਤੋਂ ਆ ਧੀਆਂ ਅਤੇ ਤਰੇਕਾਂ? ਮੇਰਾ ਜੀਅ ਕਰਦਾ ਕਾਕਾ, ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ, ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਵਿੱਚੇ ਬੇਬੇ ਵਿੱਚੇ ਬਾਪੂ ਨੂੰਹਾਂ ਧੀਆਂ ਨੇ, ਉਹ ਜਮਾਂ ਸ਼ਰਮ ਹੀ ਲਾਤੀ ਸਾਰੇ ਘਰ ਦੇ ਜੀਆਂ ਨੇ। ਉਹ ਕੁਸਮ ਕਸੌਟੀ ਸਾਸ ਬਹੂ ਕੇ ਸੀਰੀਅਲ ਵੇਂਦੀਆਂ ਨੇ, ਓਏ ਕੰਮ ਕਾਜ ਨੂੰ ਕਹੀਏ ਅੱਗੋਂ ਖਾਣ ਨੂੰ ਪੈਂਦੀਆਂ ਨੇ। ਪਤੀ ਵਿਚਾਰਾ ਥੱਕਿਆ ਟੁੱਟਿਆ ਕੰਮ ਤੋਂ ਆਉਂਦਾ ਹੈ, ਉਹ ਘਰ ਵਾਲੀ ਤੋਂ ਪਾਣੀ ਦਾ ਗਲਾਸ ਮੰਗਾਉਂਦਾ ਹੈ। ਅੱਗੋਂ ਘਰ ਵਾਲੀ ਕੀ ਕਹਿੰਦੀ ਹੈ? ਤੂੰ ਨਾ ਪੀਵੇਂਗਾ ਪਾਣੀ, ਤੂੰ ਨਾ ਪੀਵੇਂਗਾ ਪਾਣੀ ਵੇ ਤੇਰਾ ਤਾਂ ਸਰ ਜਾਣਾ, ਜੇ ਇੱਧਰ ਨਿਗਾਹ ਘੁਮਾ ਲਈ ਇੱਧਰ ਤੁਲਸੀ ਨੇ ਮਰ ਜਾਣਾ। ਹੋ ਪਤੀ ਵਿਚਾਰਾ ਸੋਚਿਆ ਕਿ ਵਿੱਚ ਲਿਖਾਇਆ ਲੇਖਾ, ਪਤੀ ਵਿਚਾਰਾ ਸੋਚਿਆ ਕਿ ਵਿੱਚ ਲਿਖਾਇਆ ਲੇਖਾ। ਮੇਰਾ ਜੀਅ ਕਰਦਾ ਕਾਕਾ, ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਸ਼ੁਕਰੀਆ, ਮਿਹਰਬਾਨੀ, ਤੁਸੀਂ ਮਾਨ ਸਾਹਿਬ ਕੋਲੇ ਆਏ। ਗਾਉਣ ਵਾਲੇ ਵੀ ਕੀ ਗਾਉਂਦੇ ਕੋਈ ਸਮਝ ਨਾ ਆਉਂਦੀ ਏ। ਆਪਣੀ ਗੱਲ ਕਰਦਾ ਓਏ, ਹਰ ਮਿਲਾਪ ਜੇ ਪੁੱਛੀਏ ਕਹਿੰਦੇ ਦੁਨੀਆ ਚਾਹੁੰਦੀ ਏ। ਮੁਹੰਮਦ ਸਦੀਕ ਰਣਜੀਤ ਕੌਰ ਜਿਹਾ ਕਿਹੜਾ ਗਾਉਂਦਾ ਏ? ਅਮਰ ਸਿੰਘ ਚਮਕੀਲੇ ਦਾ ਨਾਂ ਜੱਗ ਤੇ ਜਿਉਂਦਾ ਏ। ਯਮਲੇ ਜੱਟ ਮਸਤਾਨੇ ਵਰਗਾ ਕਿਹੜਾ ਗਾਊਗਾ?
ਦੀਦਾਰ ਸੰਧੂ ਦੇ ਵਾਂਗੂ ਕਿਹੜਾ ਖਾੜੇ ਲਾਊਗਾ। ਜਿਹਦੇ ਵਿੱਚ ਹੋਊ ਦਮ ਉਹੀ ਬਹੁਤਾ ਚਿਰ ਟਿਕਦਾ ਏ। ਉਹ ਕੇ ਦੀਪ ਜਗਮਾਉਣ ਦਾ ਪੂਦਨਾ ਅੱਜ ਵੀ ਵਿਕਦਾ ਏ। ਚਾਂਦੀ ਰਾਮ ਚਾਂਦੀ ਦੇ ਕਿੰਨੇ ਠੋਸ ਦੁਗਾਣੇ ਸੀ, ਸੁਰਿੰਦਰ ਕੌਰ ਨੂੰ ਸੁਣਦੇ ਕਿੰਨੇ ਲੋਕ ਸਿਆਣੇ ਸੀ। ਪਰ ਅੱਜ ਕੱਲ ਕਾਦੀ ਗਾਇਕੀ ਮੇਰੇ ਵਰਗਿਆਂ ਦੀ ਬਸ ਧੂਮ ਤੜਕਾ ਏ। ਓਏ ਕੋਈ ਸਮਝ ਨਹੀਂ ਆਉਂਦੀ ਕਿਧਰੇ ਟਾਂਗਾ ਯੱਕਾ ਏ। ਪਰ ਜਿਹੜੀ ਅਗਲੀ ਗੱਲ ਕਰਨ ਲੱਗਿਆ ਉਹ ਤੇ ਤਾੜੀ ਤੁਸੀਂ। ਪਰ ਕਦੇ ਮੁੱਲ ਨਹੀਂ ਪੈਂਦੇ ਕੱਲੇ ਗੋਰੇ ਹੀ ਜੰਮਦੇ, gurdas maan ਜੇ ਹੀਰੇ ਲੋਕੋ ਘਰ ਘਰ ਨਹੀਂ ਜੰਮਦੇ। ਬਾਬਾ ਜੀ ਕਦੇ ਮੁੱਲ ਨਹੀਂ ਪੈਂਦੇ ਕੱਲੇ ਗੋਰੇ ਹੀ ਜੰਮਦੇ, gurdas maan ਜੇ ਹੀਰੇ ਲੋਕੋ ਘਰ ਘਰ ਨਹੀਂ ਜੰਮਦੇ। ਮਾਣਕ ਵਾਂਗੂ ਕਿਹੜਾ ਲਾਉਂਦਾ ਲੰਮੀਆਂ ਲੰਮੀਆਂ ਹੇਕਾਂ, ਮਾਣਕ ਵਾਂਗੂ ਕਿਹੜਾ ਲਾਉਂਦਾ ਲੰਮੀਆਂ ਲੰਮੀਆਂ ਹੇਕਾਂ। ਮੇਰਾ ਜੀਅ ਕਰਦਾ ਕਾਕਾ, ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਦੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਦੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ। ਮੇਰਾ ਜੀਅ ਕਰਦਾ ਕਾਕਾ ਮੈਂ ਟੀਵੀ ਕੱਲਾ ਬਹਿ ਕੇ ਵੇਖਾਂ।
ਕਿਆ ਬਾਤ ਹੈ।
ਮਿਹਰਬਾਨੀ। ਔਰ ਮੇਰੇ ਵਾਸਤੇ ਬੜੇ ਖੁਸ਼ੀਆਂ ਦੇ ਮੌਕੇ ਆਏ ਨੇ, ਬਹੁਤ ਇੰਜੋਏ ਕੀਤਾ ਹੈ। ਔਰ ਅੱਜ ਜਿਹੜਾ ਦਿਨ ਆਇਆ ਹੈ, ਔਰ ਮਾਨ ਸਾਹਿਬ ਜ਼ਿੰਦਗੀ 'ਚ ਮੇਰਾ ਅਹਿਮ ਦਿਨ ਰਹੂਗਾ ਔਰ ਮੈਂ ਕਦੇ ਨਹੀਂ ਭੁਲਾ ਸਕਦਾ। ਔਰ ਮੈਂ ਬੇ- ਬੇਹੱਦ ਪਿਆਰ ਕਰਦਾ ਤੁਹਾਨੂੰ, ਬੇਹੱਦ ਪਿਆਰ ਕਰਦਾ ਤੁਹਾਨੂੰ। ਮਿਹਰਬਾਨੀ, thank you, thank you.
ਕਿਆ ਬਾਤ। ਦੇਖਿਆ, ਕੋਈ ਆਵਾਜ਼ ਧੁਰ ਤੋਂ ਹੀ ਵੱਜੀ ਸੀ ਵੀ ਆ ਜਾ ਤੂੰ।